ਤਿਆਰ ਨਹੀਂ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਨੂੰ ਧਰਨੇ ਤਾਂ ਲਾਉਣੇ ਪੈਂਦੇ ਆ। ਵੀਰੋ, ਸਾਨੂੰ ਵੀ ਪਤਾ, ਸਾਡੇ ਭਰਾ, ਸਾਡੀਆਂ ਭੈਣਾਂ ਉਹ ਸਬਰ ਕਰਨ ਤੋਂ ਦੁਖੀ ਹੁੰਦੀਆਂ ਤੇ ਅਸੀਂ ਵੀਰੋ ਇਸ ਕੰਮ ਤੇ ਧਰਨੇ ਲਾਉਣੇ ਆ, ਕਿਉਂਕਿ ਸਰਕਾਰਾਂ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਕਿਸਾਨ ਵੀਰੋ, ਮੋਦੀ ਇੱਕ ਅਨਪੜ੍ਹ ਬੰਦਾ, ਪੜ੍ਹਿਆ ਲਿਖਿਆ ਨਹੀਂ। ਮੈਂ ਨਹੀਂ ਕਹਿੰਦਾ ਪੜ੍ਹਿਆ ਲਿਖਿਆ ਬੰਦਾ ਇਨਸਾਨ ਹੈ, ਪਰ ਨਗੀ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਪ੍ਰਧਾਨ ਮੰਤਰੀ ਹਾਂ। ਕੀ ਤੂੰ ਪ੍ਰਧਾਨ ਮੰਤਰੀ ਹੈ? ਓਏ ਇੰਨੀ ਜਨਤਾ ਤੇਰੇ ਰਾਜ ਦੇ ਵਿੱਚ ਤੰਗ, ਤੈਨੂੰ ਕੋਈ ਖਬਰਸਾਰ ਨਹੀਂ ਆਉਂਦੀ? ਤੇਰੇ ਕੰਨ ਬੰਦ ਆ, ਕੀ ਤੈਨੂੰ ਸੁਣਾਈ ਨਹੀਂ ਆਉਂਦੀ? ਕਿੰਨੇ ਹੱਤਿਆਚਾਰ ਹੁੰਦੇ ਆ। ਇੱਕ ਪਾਸੇ ਨਾਅਰਾ ਲਾਉਂਦਾ, ਬੇਟੀ ਬਚਾਓ, ਬੇਟੀ ਪੜ੍ਹਾਓ। ਉਹ ਤੈਨੂੰ ਖਬਰਾਂ ਦਾ ਪਤਾ ਨਹੀਂ ਲੱਗਦਾ? ਨਿੱਕੀਆਂ ਨਿੱਕੀਆਂ ਕੁੜੀਆਂ ਦੇ ਨਾਲ ਬਲਾਤਕਾਰ ਹੋਈ ਜਾਂਦੇ ਆ ਤੇ ਮਗਰੋਂ ਉਹਨਾਂ ਦੀ ਹੱਤਿਆ ਕੀਤੀ ਜਾਂਦੀ ਹੈ। ਉਹ ਤੈਨੂੰ ਭੋਰਾ ਵੀ ਨਹੀਂ ਝਾਤ ਮਾਰੀ ਤੂੰ ਇਸ ਗੱਲ ਦੇ ਵਿੱਚ। ਕਿਸਾਨ ਵੀਰੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜੋ ਸਰਕਾਰ ਦੀ ਨੀਤੀ ਆ ਨਾ ਬਈ ਪੰਜਾਬ ਦੇ ਕਿਸਾਨਾਂ ਨੂੰ ਫੇਲ ਕਰ ਦਿਓ, ਆ ਫੇਲ ਕਰਨ ਵਾਲੀ ਨੀਤੀ ਤਾਂ ਹੈਗੀ ਆ। ਕੀ ਆ ਤੁਹਾਡੇ ਨਾਲ ਝੋਨਾ ਲੱਗੀ, ਝੋਨੇ ਦੇ ਵਿੱਚ ਜਦੋਂ ਵੇਚਿਆ ਮੰਡੀਆਂ ਦੇ ਵਿੱਚ ਕੀ ਬੁਰੀ ਹਾਲਤ ਹੋਈ ਆ। 100 ਗੱਟੇ ਦੇ ਮਗਰ ਉਹਨਾਂ ਨੇ, ਬਾਹਲੇ ਕਿਸਾਨਾਂ ਨੇ ਹਲੇ ਦੱਸਿਆ ਨਹੀਂ, ਮੈਂ ਪੁੱਛਿਆ, ਉਹ ਕਹਿੰਦੇ ਬਾਈ ਮੇਰੇ ਕੋਲ ਤਾਂ ਲੱਗੀ 10 ਗੱਟੇ ਕੱਟੇ ਆ 100 ਮਗਰ, 90 ਪੱਲੇ ਪਏ ਆ। ਆਹ ਵੇਖੋ ਸਰਕਾਰਾਂ ਦੀ ਨੀਤ। ਕੀ ਇਹ ਕਿਸਾਨ ਦੇ ਹਾਮੀ ਹੈ? ਕਿਸਾਨ ਦੇ ਕੋਈ ਹਾਮੀ ਨਹੀਂ। ਇਹਨਾਂ ਦੀ ਤਾਂ ਇੱਕ ਤਲਵਾਰ ਚੱਕੀ ਹੋਈ ਆ ਵੀ ਕਿਸਾਨੀ ਪੰਜਾਬ ਦੀ ਨੂੰ ਫੇਲ ਕਰ। ਵੀਰੋ, ਗੱਲ ਇੱਥੇ ਮੁੱਕਦੀ ਆ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹਨਾਂ ਦਾ ਇਜਲਾਸ ਚੱਲਿਆ, ਰਾਸ਼ਟਰਪਤੀ ਵੀ ਵਿੱਚ ਸੀ ਉਹਦੇ। ਉਹਨਾਂ ਨੇ ਇਹ ਮਤਾ ਪਾਸ ਕੀਤਾ ਬਈ ਪੰਜਾਬ ਦੇ ਵਿੱਚ ਜਿਹੜਾ ਝੋਨਾ ਹੈ ਜਾਂ ਹਰਿਆਣੇ ਦੇ ਵਿੱਚ ਝੋਨਾ ਲੱਗ ਰਿਹਾ ਹੈ, ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਪੈਣ ਨੂੰ ਬੰਦ ਕਰ ਦਿਓ, ਬੰਦ ਕਰੋ ਇਹ ਝੋਨੇ ਦੀ ਖੇਤੀ, ਇਹਨਾਂ ਨੂੰ ਕਹੋ ਨਵੀਂ ਖੇਤੀ ਕਰੋ। ਤੇ ਬਾਕੀ ਉਹ ਕਹਿੰਦੇ ਪੰਜਾਬ ਦਾ ਪਾਣੀ ਥੱਲੇ ਜਾ ਵੜਿਆ।